ਬਿਮਾਰੀ ਕੋਈ ਵੀ ਹੋਵੇ, ਉਸ ਦਾ ਹੱਲ ਇੱਥੇ ਮਿਲ ਰਿਹਾ ਹੈ। ਜੀ ਹਾਂ, ਕਾੜੇ ਵਾਲੇ ਵੈਦ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਮਸ਼ਹੂਰ ਹੈ। ਉਹਨਾਂ ਦੇ ਨਾਲ ਮਿਲਣ ਦੇ ਲਈ ਲੋਕ ਦੂਰੋਂ ਦੂਰੋਂ ਆਏ ਨੇ, ਵੇਟਿੰਗ ਲੱਗੀ ਹੋਈ ਹੈ ਤੇ ਲੋਕ ਜਿਹੜੇ ਨੇ ਉਹ ਲਾਈਨਾਂ ਦੇ ਵਿੱਚ ਅ, ਖੜੇ ਨੇ ਕਿ ਕਦੋਂ ਸਾਡੀ ਵਾਰੀ ਆਏਗੀ। ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਹਾਰਟ ਦੀ ਬਿਮਾਰੀ।
ਪਹਿਲਾਂ ਨਾਲੋਂ ਹੁਣ ਦੇ ਨਾਲੋਂ ਫਰਕ ਲੱਗਦਾ?
ਫਰਕ ਆ ਜੀ।
ਇੱਥੇ ਵੇਟਿੰਗ ਬੜੀ ਲੰਬੀ, ਲਾਈਨ ਬੜੀ ਲੱਗੀ ਹੋਈ ਹੈ।
ਉਹ ਤਾਂ ਹੈਗੀ ਜੀ ਮੈਮ, ਤਾਂ
ਵਾਰੀ ਕਿੰਨੇ ਕ ਟਾਈਮ ਤੱਕ ਆ ਜਾਂਦੀ ਹੈ?
ਟਾਈਮ ਵੀ ਲੱਗ ਜਾਂਦਾ ਕਈ ਵਾਰ।
ਤੁਹਾਨੂੰ ਸਮੱਸਿਆ ਕੀ ਆਈ ਹੈ?
ਮੈਨੂੰ ਸਾਹ ਚੜਦਾ ਜੀ।
ਇਹਨਾਂ ਦੇ ਕਾੜੇ ਦੇ ਨਾਲ ਸੱਚੀ ਬੰਦਾ ਠੀਕ ਹੋ ਜਾਂਦਾ। ਤੁਹਾਡਾ ਭਰਾ ਹੋਇਆ ਠੀਕ?
ਹਾਂ, ਉਹ ਵੀ ਠੀਕ ਹੈ, ਮੈਂ ਵੀ ਠੀਕ ਹੈ।
ਤੁਸੀਂ ਵੀ ਠੀਕ ਹੋ ਤੁਸੀਂ? ਅੱਛਾ, ਪਹਿਲਾਂ ਵੀ ਆਏ ਹੋ?
ਪਹਿਲਾਂ ਵੀ, ਹਾਂਜੀ।
ਹਾਂ, ਕਿੰਨੀ ਵਾਰ ਕਾੜਾ ਪੀ ਲਿਆ?
ਮੈਨੂੰ ਚਾਰ ਮਹੀਨੇ ਹੋ ਗਏ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਹਾਰਟ ਦੀ ਹਾਰਟ।
ਹਾਰਟ। ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਇੱਥੋਂ ਪੀ-
ਤਕਰੀਬਨ ਪੰਜ ਮਹੀਨੇ ਹੋ ਗਏ ਆਉਂਦੇ।
ਫਰਕ ਲੱਗਦਾ ਪਿਆ?
ਫਰਕ ਲੱਗਦਾ।
ਅੱਗੇ ਨਾਲੋਂ?
ਹਾਂ, ਅੱਗੇ ਨੂੰ ਫਰਕ ਹੈ।
ਇਹ ਰਾਮਬਾਣ ਇਲਾਜ ਕਰ ਕਿਵੇਂ ਰਹੇ ਹੋ?
ਬਿਲਕੁਲ, ਦੇਖੋ, ਇਹ ਕੁਦਰਤ ਨਾਲ ਜੋੜਦੇ ਹਾਂ ਆਪਾਂ ਲੋਕਾਂ ਨੂੰ, ਕੁਦਰਤ ਇਹਨਾਂ ਦਾ ਇਲਾਜ ਕਰਦੀ ਆ। ਇਹਦੇ ਵਿੱਚ ਸਾਡਾ ਵੱਡਾ ਕੋਈ ਰੋਲ ਨਹੀਂ ਹੈਗਾ। ਲੋਕ ਪਰਹੇਜ਼ ਕਰਦੇ ਆ, ਡਾਈਟ ਚਾਰਟ ਤੇ ਚੱਲਦੇ ਆ, ਉਹਦੇ ਨਾਲ ਇਹ ਠੀਕ ਹੁੰਦਾ।
ਕਹਿੰਦੇ ਵੀ ਤੁਹਾਨੂੰ ਫਰਕ ਪੈ ਗਿਆ ਅੱਗੇ ਨਾਲੋਂ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਦਵਾਈ ਖਾਦੇ?
ਮੈਨੂੰ ਅੱਠਵਾਂ ਮਹੀਨਾ ਜਾਂਦਾ।
ਅੱਠਵਾਂ ਮਹੀਨਾ ਹੋ ਗਿਆ ਹੈ। ਅੱਠਵੇਂ ਮਹੀਨੇ 'ਚ ਜਦੋਂ ਤੁਸੀਂ ਪਹਿਲਾਂ ਆਏ ਸੀ ਅੱਠ ਮਹੀਨੇ ਪਹਿਲਾਂ, ਉਦੋਂ ਕੰਡੀਸ਼ਨ ਕੀ ਸੀ ਤੇ ਅੱਜ ਦੀ ਕੰਡੀਸ਼ਨ?
ਬਿਲਕੁਲ ਠੀਕ ਹੈ।
ਇੱਥੇ ਛੇ ਛੇ ਮਹੀਨੇ, ਪੰਜ ਪੰਜ ਮਹੀਨੇ ਜਿਹੜੇ ਦਵਾਈ ਖਾਂਦੇ ਮਰੀਜ਼ ਆਮ ਮਿਲਣਗੇ ਤੁਹਾਨੂੰ। ਜੇ ਉਹਨਾਂ ਦੀ ਜ਼ਿੰਦਗੀ 'ਚ ਕੁਝ ਚੇਂਜਿੰਗ ਆਇਆ ਤਾਂ ਹੀ ਆਇਆਗਾ।
ਜੇ ਉਹ ਅੱਠ ਮਹੀਨੇ ਲਗਾ ਵੀ ਰਹੇ ਨੇ ਤੇ ਉਹ ਹਮੇਸ਼ਾ ਲਈ ਠੀਕ ਵੀ ਹੋ ਰਹੇ ਨੇ?
ਬਿਲਕੁਲ, ਉਹਨਾਂ ਦਾ ਆਯੁਰਵੈਦਿਕ ਦਵਾਈ ਜੇ ਕੋਈ ਛੇ ਅੱਠ ਮਹੀਨੇ ਮੰਨ ਲਓ ਮਿਹਨਤ ਕਰਦਾਗਾ ਜਾਂ ਸਾਡੇ ਤੇ ਭਰੋਸਾ ਰੱਖਦਾਗਾ ਜਾਂ ਆਪਣੇ ਪਰਹੇਜ਼ ਕਰਦਾਗਾ, ਤਾਂ ਆਉਣ ਵਾਲੇ ਸਮੇਂ ਵਿੱਚ ਉਹਦਾ ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਵੀ ਛੁੱਟ ਜਾਂਦਾ।
ਜੇਕਰ ਕਿਸੇ ਨੂੰ ਕੋਈ ਬਿਮਾਰੀ ਹੈ ਤਾਂ ਇੱਕ ਵਾਰ ਕੰਟੈਕਟ ਜ਼ਰੂਰ ਕਰੇ, ਆਪਣੀ ਬਿਮਾਰੀ ਦਿਖਾਉਣ ਜ਼ਰੂਰ ਆਵੇ।
ਬਿਲਕੁਲ, ਅਸੀਂ ਕਹਿੰਦੇ ਹਾਂ ਕਿ ਵੀ ਹਰ ਬਿਮਾਰੀ ਦਾ ਆਯੁਰਵੈਦਿਕ ਦੇ ਵਿੱਚ ਹੱਲ ਹੈ। ਗਠੀਆ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਅਸਥਮਾ, ਲੀਵਰ, ਪੇਟ, ਕਿਡਨੀ, ਹਰ ਮਰੀਜ਼ ਦਾ ਹੱਲ ਹੈ।
ਬਿਮਾਰੀ ਕੋਈ ਵੀ ਹੋਵੇ, ਉਸ ਦਾ ਹੱਲ ਇੱਥੇ ਮਿਲ ਰਿਹਾ ਹੈ। ਜੀ ਹਾਂ, ਕਾੜੇ ਵਾਲੇ ਵੈਦ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਮਸ਼ਹੂਰ ਹੈ ਤੇ ਉਹ ਜੋ ਹੈ ਉਹਨਾਂ ਦੇ ਨਾਲ ਮਿਲਣ ਦੇ ਲਈ ਲੋਕ ਦੂਰੋਂ ਦੂਰੋਂ ਆਏ ਨੇ, ਵੇਟਿੰਗ ਲੱਗੀ ਹੋਈ ਹੈ ਤੇ ਲੋਕ ਜਿਹੜੇ ਨੇ ਉਹ ਲਾਈਨਾਂ ਦੇ ਵਿੱਚ ਅ, ਖੜੇ ਨੇ ਕਿ ਕਦੋਂ ਸਾਡੀ ਵਾਰੀ ਆਏਗੀ। ਹਾਲੇ ਸਿਰਫ ਤੁਹਾਨੂੰ ਅਸੀਂ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਬਾਹਰਲੀਆਂ ਬਾਅਦ ਚ ਦਿਖਾਵਾਂਗੇ ਕਿ ਲੋਕ ਜਿਹੜੇ ਨੇ ਇੱਥੇ ਕਾੜਾ ਪੀਣ ਦੇ ਲਈ ਮੌਜੂਦ ਨੇ ਤਾਂ ਕਿ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਹੋ ਸਕੇ। ਲੋਕ ਦੂਰੋਂ ਦੂਰੋਂ ਉੱਥੋਂ ਪਹੁੰਚੇ ਹੋਏ ਨੇ ਤਾਂ ਕਿ ਆਪਣੀ ਜਿਹੜੀ ਬਿਮਾਰੀ ਹੈ ਉਸ ਦਾ ਹੱਲ ਜਿਹੜਾ ਹੈ ਉਹ ਇੱਥੋਂ ਲੱਭ ਸਕਣ। ਤੁਹਾਨੂੰ ਦਿਖਾਈਏ ਕਿ ਜੋ ਹੈ ਹੁਸ਼ਿਆਰਪੁਰ ਵੀ ਜੋ ਹੈ ਖੁੱਲਿਆ ਹੋਇਆ ਹੈ, ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਕਲੀਨਿਕ ਜਿਹੜੇ ਨੇ ਉਹ ਵੱਖ-ਵੱਖ ਥਾਵਾਂ ਤੇ ਖੁੱਲੇ ਹੋਏ ਨੇ। ਤੁਸੀਂ ਕਿਤੇ ਵੀ ਹੋ ਤੇ ਤੁਸੀਂ ਮੌ- ਜੋ ਹੈ ਗੱਲਬਾਤ ਕਰ ਸਕਦੇ ਹੋ। ਵੀ ਜੀ, ਕਿੱਥੋਂ ਆਏ ਹੋ?
ਨਵੇਂ ਸ਼ਹਿਰ।
ਨਵੇਂ ਸ਼ਹਿਰ ਤੋਂ ਲੁਧਿਆਣਾ ਤੁਸੀਂ ਆਏ ਹੋ, ਹਨਾ? ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਹਾਰਟ ਦੀ ਬਿਮਾਰੀ।
ਹਾਰਟ ਦੀ ਪ੍ਰੋ- ਤੇ ਤੁਸੀਂ ਇਹਨਾਂ ਬਾਰੇ ਕਿੱਥੋਂ ਸੁਣਿਆ ਸੀ?
ਸਾਨੂੰ ਕਿਸੇ ਤੋਂ ਪਤਾ ਲੱਗਾ ਸੀ, ਰਿਸ਼ਤੇਦਾਰਾਂ।
ਕਿਸੇ ਤੋਂ ਪਤਾ ਲੱਗਾ। ਤੁਸੀਂ ਪਹਿਲੀ ਵਾਰ ਆਏ ਹੋ ਜਾਂ ਕਿੱਦਾਂ?
ਨਹੀਂ, ਮੈਂ ਛੇਵੀਂ ਵੇਰਾ ਕਾੜਾ ਪੀਣਾ ਈ।
ਛੇਵੀਂ ਵਾਰ ਕਾੜਾ ਪੀਣ ਆਏ ਹੋ। ਪਹਿਲਾਂ ਨਾਲੋਂ ਹੁਣ ਦੇ ਨਾਲੋਂ ਫਰਕ ਲੱਗਦਾ ਪਿਆ?
ਫਰਕ ਆ ਜੀ।
ਫਰਕ ਆ।
ਹਾਂਜੀ।
ਪਹਿਲਾਂ ਕੀ ਹੁੰਦਾ ਸੀ ਤੁਹਾਨੂੰ ਜਦੋਂ?
ਪਹਿਲਾਂ ਮੇਰੇ ਦਰਦ ਹੁੰਦਾ ਸੀ ਆ ਦਿਲ ਤੇ ਨਾੜਾਂ ਵੱਲੋਂ, ਸਾਹ ਚੜ੍ਹਦਾ ਸੀ।
ਹੂੰ ਸਾਹ ਚੜਦਾ ਸੀ? ਹੂੰ ਠੀਕ ਆ।
ਹਾਂਜੀ, ਹੁਣ ਬਿਲਕੁਲ ਠੀਕ ਆ।
ਤੇ ਹੁਣ ਕਿੰਨੀ ਵਾਰ ਉਹਨਾਂ ਨੇ ਕਿਹਾ ਵੀ ਹੋਰ ਆਉਣਾ ਪੈਣਾ ਤੁਹਾਨੂੰ?
ਹਾਂਜੀ। ਹੋਰ ਹੁਣ ਅੱਜ ਮੈਨੂੰ ਪਤਾ ਨਹੀਂ, ਦੱਸਿਆ ਨਹੀਂ ਮੈਨੂੰ।
ਅੱਜ ਦੱਸਣਗੇ ਹਨਾ ਵੀ ਕਿੰਨੀ ਵਾਰ ਆਉਣਾ ਹੈ।
ਹਾਂਜੀ, ਹਾਂਜੀ।
ਠੀਕ ਹੈ। ਅਹ ਕੱਲ ਤੁਸੀਂ ਕਿੱਥੋਂ ਆਏ ਹੋ?
ਮੈਂ ਫਗਵਾੜੇ ਤੋਂ।
ਫਗਵਾੜੇ ਤੋਂ ਇੱਥੇ ਆਏ ਹੋ ਤੁਸੀਂ। ਕਿੱਥੋਂ ਸੁਣਿਆ ਸੀ ਇਹਨਾਂ ਬਾਰੇ?
ਇਹਨਾਂ ਦਾ ਭਰਾ ਮੇਰੇ ਨੇ ਦੱਸਿਆ ਜੀ।
ਭਰਾ ਨੇ, ਉਹਨਾਂ ਨੇ ਇੱਥੋਂ ਮਤਲਬ ਪੀਤਾ ਸੀ ਕਾੜਾ?
ਹਾਂਜੀ, ਤੇ ਕਾੜਾ ਪੀਤਾ ਜੀ।
ਅੱਛਾ, ਤੁਹਾਨੂੰ ਸਮੱਸਿਆ ਕੀ ਆਈ ਹੈ?
ਮੈਨੂੰ ਸਾਹ ਚੜ੍ਹਦਾ ਜੀ।
ਸਾਹ ਚੜਦਾ ਹੈ। ਤੇ ਇਹਨਾਂ ਦੇ ਨਾਮ ਤਾਂ ਖੂਬ ਪੰਜਾਬ ਦੇ ਵਿੱਚ ਮਸ਼ਹੂਰ ਹੋਏ ਨੇ ਇਹ, ਤੇ ਤੁਹਾਨੂੰ ਲੱਗਦਾ ਵੀ ਹਾਂ ਇਹਨਾਂ ਦੇ ਕਾੜੇ ਦੇ ਨਾਲ ਸੱਚੀ ਬੰਦਾ ਠੀਕ ਹੋ ਜਾਂਦਾ? ਤੁਹਾਡਾ ਭਰਾ ਹੋਇਆ ਠੀਕ?
ਹਾਂ, ਉਹ ਵੀ ਠੀਕ ਹੈ, ਮੈਂ ਵੀ ਠੀਕ ਹੈ ਜੀ।
ਤੁਸੀਂ ਵੀ ਠੀਕ ਹੋ? ਤੁਸੀਂ ਅੱਛਾ ਪਹਿਲਾਂ ਵੀ ਆਏ ਹੋ?
ਪਹਿਲਾਂ ਵੀ, ਹਾਂਜੀ ਪਹਿਲਾਂ ਵੀ।
ਹਾਂ, ਕਿੰਨੀ ਵਾਰ ਕਾੜਾ ਪੀ ਲਿਆ ਇੱਥੋਂ?
ਮੈਨੂੰ ਚਾਰ ਮਹੀਨੇ ਹੋ ਗਏ ਜੀ।
ਚਾਰ ਮਹੀਨੇ ਹੋ ਗਏ। ਤੇ ਹੁਣ ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗਦਾ ਕਿ ਹਾਂ ਮੈਨੂੰ ਫਰਕ ਪੈ ਚੁੱਕਿਆ ਹੈ?
ਨਹੀਂ, ਕਾਫੀ ਫਰਕ ਹੈ।
ਕਾਫੀ ਫਰਕ ਪੈ ਗਿਆ ਹੈ। ਤੁਹਾਨੂੰ ਹੁਣ ਦੱਸਿਆ ਉਹਨਾਂ ਨੇ ਵੀ ਹੋਰ ਕਿੰਨੀ ਵਾਰ ਆਉਣਾ?
ਮੈਨੂੰ ਛੇ ਮਹੀਨੇ ਕਹਿੰਦੇ ਖਾਣੇ ਨੂੰ।
ਛੇ ਮਹੀਨੇ ਹਨਾ, ਛੇ ਮਹੀਨੇ ਦੇ ਵਿੱਚ ਕਿਹਾ ਵੀ ਫਿੱਟ ਕਰ ਦੇਣਗੇ। ਇਸ ਤੋਂ ਪਹਿਲਾਂ ਹੋਰ ਵੀ ਡਾਕਟਰਾਂ ਨੂੰ ਦਿਖਾਇਆ ਹੋਏਗਾ?
ਹਾਂਜੀ, ਮੈਂ ਜਲੰਧਰ ਦਿਖਾ ਲਿਆ ਸੀਗਾ। ਸਾਹ ਜਿਹੜਾ ਦਵਾਈ ਦੇ ਦਿੱਤੀ ਉਹਨਾਂ ਨੇ ਜਿੱਦਾਂ ਬਲੱਡ ਪਤਲਾ ਕਰਨੇ ਦੀ, ਉਹਨਾਂ ਉਹ ਠੀਕ ਹੋ ਗਿਆ ਸੀ, ਪਰ ਸਾਹ ਚੜ੍ਹਨੋਂ ਨਹੀਂ ਹਟਿਆ ਸੀ।
ਹੂੰ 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 ਹੁਣ ਉਹਦਾ ਕਾਫੀ ਫਰਕ ਹੈ ਨਾ।
ਹੁਣ ਠੀਕ ਹੈ, ਫਰਕ ਹੈ।
ਸੋ ਦੇਖ ਸਕਦੇ ਹੋ ਲੋਕ, ਹਾਲੇ ਮੈਂ ਤੁਹਾਨੂੰ ਬਾਹਰ ਦੀਆਂ ਤਸਵੀਰਾਂ ਦਿਖਾਉਂਗੀ, ਹਾਲੇ ਅੰਦਰ ਦੀਆਂ ਤਸਵੀਰਾਂ ਨੇ ਜਿੱਥੇ ਲੋਕ ਦੂਰੋਂ ਦੂਰੋਂ ਪਹੁੰਚੇ ਨੇ। ਆ ਬਾਪੂ ਜੀ ਦਾ ਹੱਥ ਵੀ ਵੇਖੋ, ਅ, ਜੋ ਹੈ ਤੁਰ ਵੀ ਨਹੀਂ ਸਹੀ ਤਰ੍ਹਾਂ ਪਾਉਂਦੇ ਹੋਣੇ। ਤੁਸੀਂ ਕਿੱਥੋਂ ਆਏ ਹੋ?
ਅਸੀਂ ਬੰਗ- ਨਵੇਂ ਸ਼ਹਿਰ ਤੋਂ ਆਏ, ਬੰਗਿਆਂ ਤੋਂ।
ਨਵੇਂ ਸ਼ਹਿਰ ਤੋਂ ਆਏ ਹੋ, ਬੰਗਿਆ ਤੋਂ। ਅ, ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਹਾਰਟ ਦੇ ਹਾਰਟ ਦਾ।
ਹਾਰਟ ਦੀ। ਤੇ ਹੱਥ ਨੂੰ ਕੀ ਹੋਇਆ, ਬਾਂਹ ਨੂੰ?
ਇਹ ਐਕਸੀਡੈਂਟ ਹੋ ਗਿਆ ਸੀਗਾ। ਹਾਂ, ਬਾਂਹ ਟੁੱਟ ਗਈ ਸੀ।
ਐਕਸੀਡੈਂਟ ਹੋ ਗਿਆ ਸੀ। ਤੇ ਹੁਣ ਤੁਹਾਨੂੰ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਇੱਥੋਂ?
ਨਹੀਂ, ਮੈਂ ਤਕਰੀਬਨ ਪੰਜ ਮਹੀਨੇ ਹੋ ਗਏ ਆਉਂਦਿਆਂ ਨੂੰ।
ਪੰਜ ਮਹੀਨੇ ਹੋ ਗਏ। ਫਰਕ ਲੱਗਦਾ ਪਿਆ ਅੱਗੇ ਨਾਲੋਂ?
ਹਾਂ, ਫਰਕ ਲੱਗਦਾ। ਹਾਂ, ਅੱਗੇ ਨੂੰ ਫਰਕ ਹੈਗਾ।
ਹੂੰ
ਤੇ ਹੁਣ ਦੇਖੋ, ਇਹ ਦਸ ਮਹੀਨੇ ਉਹਨਾਂ ਨੇ ਕਿਹਾ ਸੀਗਾ, ਦਸ ਮਹੀਨੇ ਤੁਹਾਨੂੰ ਦਵਾਈ ਚੱਲ।
ਠੀਕ ਹੈ, ਦਸ ਮਹੀਨੇ ਤੁਹਾਨੂੰ ਪੀਣਾ ਪੈਣਾ। ਉਸ ਤੋਂ ਪਹਿਲਾਂ ਤੁਸੀਂ ਹੋਰ ਵੀ ਬਹੁਤ ਥਾਵਾਂ ਤੇ ਦਿਖਾਇਆ ਹੋਣਾ।
ਹਾਂ, ਬਹੁਤ ਟਾਈਮ ਦਵਾਇਆ ਸੀਗਾ ਤੇ ਆਰਾਮ।
ਹੂੰ ਉਮਰ ਦੇ ਨਾਲ ਵੀ ਉਹ ਕਹਿੰਦੇ ਹੋਣੇ ਵੀ ਤੁਹਾਨੂੰ ਉਮਰ ਦੇ ਨਾਲ ਬਿਮਾਰੀਆਂ ਹੋਣੀਆਂ ਹੀ ਆ, ਹਨਾ?
ਹਾਂਜੀ, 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 ਇਹ ਤਾਂ ਬਹੁਤ ਫਰਕ ਹੈ ਜੀ, ਇੱਥੇ ਦਾ ਤਾਂ ਬਹੁਤ ਫਰਕ ਹੈ।
ਹੂੰ ਹੂੰ ਅੰਕਲ, ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਤੇ ਬਾਕੀ।
ਮੈਂ ਫਗਵਾੜੇ ਤੋਂ।
ਫਗਵਾੜੇ ਤੋਂ ਆਏ ਹੋ। ਤੁਸੀਂ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਮੈਂ ਸੱਤਵਾਂ ਕਾੜਾ ਪੀਣਾ ਜੀ।
ਸੱਤਵਾਂ ਕਾੜਾ ਪੀਣਾ ਹੈ। ਫਰਕ ਲੱਗਦਾ ਪਿਆ ਅੱਗੇ ਨਾਲੋਂ?
ਅੱਗੇ ਨਾਲੋਂ ਚਾਲੀ ਕੁ ਪਰਸੈਂਟ ਫਰਕ ਹੈ।
ਚਾਲੀ ਪਰਸੈਂਟ ਫਰਕ ਪੈ ਗਿਆ ਹੋਇਆ ਹਨਾ। ਸੋ ਲੋਕ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਬਿਮਾਰੀਆਂ ਦਾ ਹੱਲ ਲੱਭਣ ਦੇ ਲਈ ਆਏ ਹੋਏ ਨੇ, ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਆ ਇਹਨਾਂ ਦੇ ਕੋਲ ਇੱਕ ਸੌ ਪੱਚੀ ਨੰਬਰ ਦੀ ਪਰਚੀ ਹੈ, ਇੰਨੀ ਲੰਬੀ ਲਾਈਨ ਜਿਹੜੀ ਹੈ ਉਹ ਲੱਗੀ ਹੋਈ ਹੈ। ਤੁਸੀਂ ਕਿੱਥੋਂ ਆਏ ਹੋ?
ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ ਆਏ ਹੋ ਇੰਨੀ ਦੂਰ। ਕਿੱਥੋਂ ਸੁਣਿਆ ਸੀ ਇਹਨਾਂ ਬਾਰੇ?
ਆਹ YouTube 'ਤੇ ਦੇਖਿਆ ਸੀਗਾ।
YouTube ਤੋਂ ਦੇਖਿਆ ਸੀ। ਤੁਸੀਂ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਦੂਜੀ ਵਾਰ ਆਏ ਹਾਂ ਜੀ।
ਦੂਜੀ ਵਾਰ ਆਏ ਹੋ। ਅੱਛਾ, ਤੇ ਲੱਗਦਾ ਵੀ ਹਾਂ ਇਹਨਾਂ ਤੋਂ ਫਰਕ ਪੈ ਜਾਊਗਾ?
ਹਾਂਜੀ, ਲੱਗਦਾ ਤਾਂ ਉਮੀਦ ਤਾਂ ਹੈ ਜੀ।
ਉਮੀਦ ਹੈਗੀ ਹੈ? ਹਮ, ਬਿਲਕੁਲ। ਸੋ ਇਹ ਲੋਕ ਦੇਖ ਸਕਦੇ ਹੋ, ਕਿਉਂਕਿ ਇੱਥੇ ਕਿਹਾ ਜਾਂਦਾ ਕਿ ਤੁਹਾਨੂੰ ਕੋਈ ਵੀ ਬਿਮਾਰੀ ਹੈ, ਜੇਕਰ ਤੁਹਾਨੂੰ ਅ, ਸਿਰ ਤੋਂ ਲੈ ਕੇ ਨਹੁੰ ਤੱਕ, ਪੈਰਾਂ ਦੇ ਨਹੁੰ ਤੱਕ ਵੀ ਕੋਈ ਬਿਮਾਰੀ ਹੈ ਤਾਂ ਤੁਹਾਨੂੰ ਇੱਥੇ ਹੱਲ ਲੱਭ ਜਾਂਦਾ। ਇੱਥੇ ਜੋ ਹੈ ਹੱਲ ਲੱਭਣ ਤੋਂ ਬਾਅਦ ਜਿਹੜੇ ਲੋਕ ਨੇ ਉਹ ਇੱਥੋਂ ਦੂਰ ਦੂਰੋਂ ਪਹੁੰਚਦੇ। ਤੁਸੀਂ ਵੇਖੋਗੇ ਇੱਥੇ ਰੈਫਰੈਂਸ ਦੇ ਨਾਲ ਬਹੁਤ ਸਾਰੇ ਲੋਕ ਆਏ ਹੋਏ ਨੇ। ਅ, ਕੋਈ ਭਰਾ ਦੇ ਕਹਿਣ ਤੇ ਆਇਆ ਹੋਇਆ, ਕੋਈ ਅ, ਗੁਆਂਢੀਆਂ ਦੇ ਕਹਿਣ ਤੇ ਆਇਆ ਹੋਇਆ, ਕੋਈ ਕਿਤੋਂ ਆਇਆ ਹੋਇਆ, ਕੋਈ ਕਿਤੋਂ ਆਇਆ ਹੋਇਆ। ਵੀ ਤੁਸੀਂ ਕਿੱਥੋਂ ਆਏ ਹੋ?
ਤੁਸੀਂ ਲੁਧਿਆਣੇ ਤੋਂ ਹੀ ਹੋ ਤੇ ਅ, ਤੁਹਾਨੂੰ ਕੀ ਪ੍ਰੋਬਲਮ ਹੈ?
ਲੁਧਿਆਣੇ ਤੋਂ ਆਏ ਹਾਂ। ਹਾਂਜੀ। ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਜੀ, ਮੇਰੇ ਪਾਪਾ ਨੂੰ ਪ੍ਰੋਬਲਮ।
ਹੂੰ ਪਾਪਾ ਨੂੰ ਲੈ ਕੇ ਆਏ ਹੋ। ਅੱਛਾ ਅੱਛਾ, ਉਹਨਾਂ ਨੂੰ ਕੀ ਪ੍ਰੋਬਲਮ ਹੈ?
ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਹੈ। ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਨਹੀਂ, ਸਾਨੂੰ ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਹੋ ਗਏ। ਉਹਨਾਂ ਨੂੰ ਫਰਕ ਲੱਗਦਾ ਪਿਆ ਅੱਗੇ ਨਾਲੋਂ?
ਹਾਂਜੀ, ਅੱਗੇ ਨਾਲੋਂ ਬਹੁਤ ਫਰਕ।
ਹੂੰ, ਅੱਗੇ ਨਾਲੋਂ ਫਰਕ ਲੱਗਦਾ ਪਿਆ ਨਾ।
ਹਾਂਜੀ।
ਇੱਥੇ ਵੇਟਿੰਗ ਬੜੀ ਲੰਬੀ, ਲਾਈਨ ਬੜੀ ਲੱਗੀ ਹੋਈ ਹੈ।
ਉਹ ਤਾਂ ਹੈਗੀ ਜੀ ਮੈਮ, ਤਾਂ
ਬਾਰੀ ਕਿੰਨੇ ਕ ਟਾਈਮ ਤੱਕ ਆ ਜਾਂਦੀ ਹੈ?
ਟਾਈਮ ਵੀ ਲੱਗ ਜਾਂਦਾ ਕਈ ਵਾਰ ਜਲਦੀ ਵੀ ਆ ਜਾਂਦੀ।
ਟਾਈਮ ਲੱਗ ਜਾਂਦਾ ਹੈ ਨਾ।
ਹਾਂਜੀ।
ਸੋ ਲੋਕ ਜਿਹੜੇ ਨੇ ਉਹ ਦੂਰੋਂ ਦੂਰੋਂ ਦੇਖ ਸਕਦੇ ਹੋ ਪਹੁੰਚਦੇ ਨੇ। ਤੁਹਾਨੂੰ ਮੈਂ ਬਾਹਰ ਦੀਆਂ ਤਸਵੀਰਾਂ ਵੀ ਦਿਖਾਉਂਗੀ, ਜੋ ਵੈਦ ਸਾਹਿਬ ਦੇ ਨਾਲ ਵੀ ਗੱਲ ਕਰਾਉਂਗੀ ਕਿ ਲੋਕਾਂ ਨੂੰ ਜਿਹੜਾ ਹੈ ਫਾਇਦਾ ਉਹ ਕਿਵੇਂ ਪਹੁੰਚਾ ਰਹੇ ਨੇ ਅਤੇ ਲੋਕਾਂ ਨੂੰ ਫਾਇਦਾ ਕਿਵੇਂ ਹੋ ਰਿਹਾ ਹੈ। ਸੋ ਲੋਕਾਂ ਨਾਲ ਤਾਂ ਗੱਲਬਾਤ ਕਰਾਈ ਹੈ, ਵੈਦ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ ਵੀ ਲੋਕ ਕਿਵੇਂ ਫਾਇਦਾ ਕਰਨ। ਵੈਦ ਜੀ, ਦੋ ਮਿੰਟ ਦਾ ਸਮਾਂ ਹੈ ਤੁਹਾਡੇ ਕੋਲ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪੰਜਾਬ ਨੇਸ਼ਨ ਟੀਵੀ ਦਾ।
ਹੂੰ ਵੈਦ ਜੀ, ਅਹ, ਮੈਂ ਬਾਹਰ ਟੈਂਟ ਲੱਗਾ ਪਿਆ ਨਾ, ਪਹਿਲਾਂ ਤਾਂ ਮੈਨੂੰ ਲੱਗਾ ਵੀ ਸ਼ਾਇਦ ਕੋਈ ਪ੍ਰੋਗਰਾਮ ਹੈ ਵੀ ਇੰਨਾ ਰਸ਼ ਹੈ ਲੋਕਾਂ ਦਾ। ਜਦੋਂ ਮੈਂ ਅੰਦਰ ਆਈ ਹਾਂ ਤੇ ਲੋਕਾਂ ਨੇ ਦੱਸਿਆ ਵੀ ਹਰ ਬਿਮਾਰੀ ਦਾ ਇਲਾਜ ਕਾੜੇ ਦੇ ਨਾਲ ਹੋ ਰਿਹਾ ਹੈ, ਦਵਾਈਆਂ ਦੇ ਨਾਲ ਹੋ ਰਿਹਾ ਹੈ। ਮੈਨੂੰ ਬਹੁਤ ਸਾਰੇ ਲੋਕ ਆਖ ਰਹੇ ਨੇ ਕਿ ਅਸੀਂ ਜੀ ਹਸਪਤਾਲਾਂ 'ਚ ਬਹੁਤ ਧੱਕੇ ਖਾਦੇ ਨੇ, ਅਸੀਂ ਐਵੇਂ ਧੱਕੇ ਖਾਦੇ ਨੇ, ਉਵੇਂ ਧੱਕੇ। ਕੋਈ ਕਹਿੰਦਾ ਮੈਨੂੰ ਚਾਲੀ ਪਰਸੈਂਟ ਫਰਕ ਪੈ ਚੁੱਕਿਆ, ਕੋਈ ਸੱਠ ਪਰਸੈਂਟ ਫਰਕ ਪੈ ਚੁੱਕਿਆ। ਇਹ ਰਾਮਬਾਣ ਇਲਾਜ ਕਰ ਕਿਵੇਂ ਰਹੇ ਹੋ?
ਬਿਲਕੁਲ, ਦੇਖੋ, ਇਹ ਕੁਦਰਤ ਨਾਲ ਜੋੜਦੇ ਹਾਂ ਆਪਾਂ ਲੋਕਾਂ ਨੂੰ, ਕੁਦਰਤ ਇਹਨਾਂ ਦਾ ਇਲਾਜ ਕਰਦੀ ਆ।
ਹੂੰ ਹੂੰ
ਇਹਦੇ ਵਿੱਚ ਸਾਡਾ ਵੱਡਾ ਕੋਈ ਰੋਲ ਨਹੀਂ ਹੈਗਾ। ਲੋਕ ਪਰਹੇਜ਼ ਕਰਦੇ ਆ, ਡਾਈਟ ਚਾਰਟ 'ਤੇ ਚੱਲਦੇ ਆ, ਉਹਦੇ ਨਾਲ ਇਹ ਠੀਕ ਹੁੰਦੇ ਆ।
ਹੂੰ
ਕਿਉਂਕਿ ਸਾਡਾ ਜਿਹੜਾ ਮੇਨ ਵਿਸ਼ਾ ਹੀ ਡਾਈਟ ਚਾਰਟ ਹੈ। ਲੋਕਾਂ ਦਾ ਆਪਾਂ ਖਾਣਾ ਪੀਣਾ ਬਦਲਦੇ ਹਾਂ, ਪੁਰਾਣੇ ਕਲਚਰ ਨਾਲ ਜੋੜਦੇ ਹਾਂ, ਵੈਸਟਰਨ ਕਲਚਰ ਤੋਂ ਆਪਾਂ ਲੋਕਾਂ ਨੂੰ ਦੂਰ ਕਰਦੇ ਹਾਂ। ਹੁਣ ਭਾਈ ਜੀ ਹਾਰਟ ਦੇ ਮਰੀਜ਼ ਆ, ਹੈ ਨਾ, ਉਹਨਾਂ ਨੇ ਮੇਰਾ ਕਿੰਨੇ ਕਿੰਨੇ ਦਿਨ ਦਵਾਈ ਖਾ ਲਈ ਉਹ ਜੀ ਤੁਸੀਂ?
ਹੂੰ ਹੂੰ
ਚਾਰ ਮਹੀਨੇ ਹੋ ਗਏ। ਹੁਣ ਉਹਨਾਂ ਦੀ ਕੰਡੀ ਕੀਤੀ ਗੱਲ ਨਾ ਤੁਸੀਂ ਇਹਨਾਂ ਨੂੰ, ਕਿੰਨਾ ਫਰਕ ਆਇਆ?
ਹਾਂ, ਗੱਲ ਕੀ ਹੂੰ ਹੂੰ, ਬਹੁਤ।
ਤੁਹਾਡੀ ਕਿੰਨੇ ਦਿਨ ਹੋ ਗਏ ਤੁਹਾਨੂੰ ਦਵਾਈ ਨੂੰ? ਅੱਠਵਾਂ ਮਹੀਨਾ ਹੋ ਗਿਆ। ਤੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਹੁਣ ਕੀ ਕੰਡੀਸ਼ਨ ਆ।
ਹੂੰ ਬੱਚੀ, ਕਿੰਨਾ ਕਿੰਨਾ ਮੈਂ ਤੁਹਾਡੇ ਨਾਲ ਸਾਹਮਣੇ ਸਾਹਮਣੇ ਗੱਲ ਕਰਾਉਂਦੀ ਆ। ਕਹਿੰਦੇ ਵੀ ਤੁਹਾਨੂੰ ਫਰਕ ਪੈ ਗਿਆ ਅੱਗੇ ਨਾਲੋਂ?
ਹਾਂਜੀ।
ਹੂੰ ਕਿੰਨਾ ਟਾਈਮ ਹੋ ਗਿਆ ਦਵਾਈ ਖਾਧੇ?
ਮੈਨੂੰ ਅੱਠਵਾਂ ਮਹੀਨਾ ਜਾਂਦਾ ਹੈ।
ਅੱਠਵਾਂ ਮਹੀਨਾ ਹੋ ਗਿਆ ਹੈ।
ਹਾਂਜੀ।
ਤੇ ਅੱਠਵੇਂ ਮਹੀਨੇ 'ਚ ਜਦੋਂ ਤੁਸੀਂ ਪਹਿਲਾਂ ਆਏ ਸੀ, ਅੱਠ ਮਹੀਨੇ ਪਹਿਲਾਂ, ਉਦੋਂ ਕੰਡੀਸ਼ਨ ਕੀ ਸੀ ਤੇ ਅੱਜ ਦੀ ਕੰਡੀਸ਼ਨ ਕੀ ਹੈ?
ਉਹਦੇ ਨਾਲ ਤਾਂ ਬਿਲਕੁਲ ਠੀਕ ਆ ਹੁਣ ਮੈਂ, ਬਿਲਕੁਲ ਠੀਕ ਹਾਂ।
ਹੂੰ ਹੂੰ ਹੂੰ
ਅਤੇ ਦਵਾਈ ਚੱਲਦੀ, ਪਹਿਲਾਂ ਮੈਂ ਲੈ ਕੇ ਦਵਾਈ ਚੱਲ ਗਿਆ ਸੀ ਬਾਹਰ, ਤਿੰਨ ਮਹੀਨੇ ਬਾਅਦ ਫਿਰ ਮੈਂ ਆ ਕੇ ਦੁਬਾਰਾ ਸ਼ੁਰੂ ਕੀਤੀ ਕਾੜੇ ਪੀਣੇ।
ਹੂੰ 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 ਵੀਰ ਜੀ, ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਮੈਂ ਲੋਕਾਂ ਨਾਲ ਨਾ ਜਦੋਂ ਗੱਲ ਕਰ ਰਹੀ ਹਾਂ ਵੀ ਤੁਸੀਂ ਕਿਸ ਲੋਕੇਸ਼ਨ ਤੋਂ ਆਏ ਹੋ, ਕਿਸ ਲੋਕੇਸ਼ਨ ਤੋਂ ਆਏ ਹੋ, ਮੈਨੂੰ ਲੱਗਦਾ ਨੇੜੇ ਦੇ ਲੋਕੇਸ਼ਨ ਤੋਂ ਵੀ ਨਾਲ ਨਾਲ ਕੋਈ ਸੱਠ ਕਿਲੋਮੀਟਰ ਤੋਂ ਆਇਆ, ਕੋਈ ਸੌ ਕਿਲੋਮੀਟਰ ਤੋਂ, ਕੋਈ ਡੇਢ ਸੌ ਕਿਲੋਮੀਟਰ ਤੋਂ। ਇਹ ਵਿਸ਼ਵਾਸ ਲੋਕੀ ਕਹਿੰਦੇ ਵੀ ਸਾਡੇ ਭਰਾ ਠੀਕ ਹੋਇਆ, ਸਾਡਾ ਗੁਆਂਢੀ ਠੀਕ ਹੋਇਆ, ਸਾਡਾ ਅ, ਰਿਸ਼ਤੇਦਾਰ ਠੀਕ ਹੋਇਆ। ਮਾਊਥ ਟੂ ਮਾਊਥ ਐਡਵਰਟਾਈਜ਼ਮੈਂਟ ਬਹੁਤ ਹੈ ਕਿ ਲੋਕਾਂ ਦਾ ਯਕੀਨ ਇਸ ਤਰੀਕੇ ਨਾਲ ਬਣਾਉਣ ਦੇ ਵਿੱਚ ਮਿਹਨਤ ਲੱਗੀ ਹੈ ਜਾਂ ਕੁਦਰਤ ਨੂੰ ਹੀ ਇਹਦਾ ਮੰਨਦੇ ਹੋ?
ਨਹੀਂ, ਦੇਖੋ, ਮਿਹਨਤ ਤਾਂ ਹਰ ਜਗ੍ਹਾ ਹੀ ਹੈਗੀ, ਬਿਨਾਂ ਮਿਹਨਤ ਤੋਂ ਤਾਂ ਕੋਈ ਰਿਜ਼ਲਟ ਆ ਹੀ ਨਹੀਂ ਸਕਦਾ, ਹੈ ਨਾ।
ਹੂੰ ਹੂੰ
ਪਰ ਹਰ ਮਿਹਨਤ ਹਰ ਬੰਦਾ ਕਰਦਾ, ਪਰ ਜਿੰਨਾ ਚਿਰ ਰੱਬ ਦੀ ਕਿਰਪਾ ਨਾ ਹੋਵੇ, ਗੋਡ ਗਿਫਟ ਨਾ ਹੋਵੇ, ਓਨਾ ਚਿਰ ਬੰਦਾ ਸਫਲਤਾ ਹਾਸਲ ਨਹੀਂ ਕਰ ਸਕਦਾ।
ਹਾਂ ਹੂੰ
ਮਿਹਨਤ ਤਾਂ ਹਰ ਕੋਈ ਕਰਦਾ, ਮਿਹਨਤ ਤਾਂ ਲੇਬਰ ਵਾਲੇ ਬਹੁਤ ਕਰਦੇ ਆ, ਸਾਡੇ ਨਾਲੋਂ ਕਿਤੇ ਜ਼ਿਆਦਾ ਕਰਦੇ ਆ, ਹੈ ਨਾ।
ਬਿਲਕੁਲ। ਹੂੰ
ਇਹ ਰੱਬ ਦਾ ਹੀ ਜਦੋਂ ਤੱਕ ਜਿੰਨਾ ਚਿਰ ਆਸ਼ੀਰਵਾਦ ਨਹੀਂ ਹੁੰਦਾ, ਹੱਥ ਨਹੀਂ ਹੁੰਦਾ, ਓਨਾ ਚਿਰ ਬੰਦਾ ਸਫਲਤਾ ਨਹੀਂ ਲੈ ਸਕਦਾ।
ਹੂੰ
ਮਿਹਨਤ ਦੇ ਨਾਲ ਪਰਮਾਤਮਾ ਦਾ ਬਹੁਤ ਵੱਡਾ ਯੋਗਦਾਨ ਹੈ ਵੀ ਜਿਹੜੇ ਐਡੇ ਐਡੇ ਮਰੀਜ਼ ਠੀਕ ਹੋ ਰਹੇ। ਅਸੀਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਵੀ ਇੰਨੀ ਇੰਨੀਆਂ ਲਾਈਨਾਂ, ਜਿੱਥੇ ਮੈਂ ਜਾਊਂਗਾ ਉੱਥੇ ਇੰਨੀਆਂ ਲਾਈਨਾਂ ਲੱਗ ਜਾਣਗੀਆਂ, ਹਨਾ। ਪਹਿਲੇ ਦਿਨ ਅਸੀਂ ਕੁਰੂਕਸ਼ੇਤਰ ਮਹੂਰਤ ਕਰ ਰਹੇ ਹਾਂ, ਸਾਡੇ ਤੋਂ ਪਹਿਲਾਂ ਗੱਡੀਆਂ ਖੜੀਆਂ ਨੇ। ਦਸੂਹੇ ਲੁਧਿਆਣੇ ਜਿੰਨਾ ਰਸ਼ ਹੋ ਰਿਹਾ ਗਾ, ਹਨਾ, ਮਾਨਸਾ ਇੰਨਾ ਰਸ਼ ਹੋ ਰਿਹਾ। ਇਹ ਸਭ ਪਰਮਾਤਮਾ ਦੀ ਦੇਣ ਹੈ ਕਿ ਅੱਜ ਲੋਕ ਸਾਡੀ ਵੇਟ ਕਰ ਰਹੇ ਹੈਗੇ, ਹਨਾ। ਤੇ ਇਹ ਕੁਦਰਤ ਨਾਲ ਜੋੜਦੇ ਆ, ਕੁਦਰਤ ਇਹਨਾਂ ਨੂੰ ਠੀਕ ਕਰਦੀ ਹੈ। ਪ੍ਰੋਪਰ ਅਸੀਂ ਆਯੁਰਵੈਦਿਕ ਦੇ doctor B M S G M S ਰੱਖੇ ਹੋਏ ਨੇ ਜਿਹੜੇ ਮਰੀਜ਼ਾਂ ਨੂੰ ਚੈੱਕ ਕਰਦੇ ਨੇ। ਕਈ ਲੋਕ ਕਾੜਾ ਸੁਣ ਕੇ ਆ ਜਾਂਦੇ ਨੇ ਵੀ ਪਤਾ ਨਹੀਂ ਉੱਥੇ ਸਟਾਲ ਲੱਗਿਆ, ਕਾੜਾ ਪੀਣਾ ਠੀਕ ਹੋ ਜਾਣਾ। ਇਹ ਕਾੜਾ ਨਾ ਸਮਝਿਆ ਕਰੋ, ਇਹਦੇ ਨਾਲ ਪ੍ਰੋਪਰ ਡਾਇਗਨੋਜ਼ ਹੈ।
ਹੂੰ
ਜੇ ਉਹ ਅੱਠ ਮਹੀਨੇ ਤੋਂ ਆ ਰਹੇ ਨੇ, ਅੱਠ ਮਹੀਨੇ ਕੋਈ ਛੋਟਾ ਟਾਈਮ ਨਹੀਂ ਹੈਗਾ, ਠੀਕ ਹੈ।
ਬਿਲਕੁਲ।
ਅੱਧਾ ਸਾਲ ਟੱਪ ਜਾਂਦਾ ਬੰਦੇ ਦਾ, ਕਿਤੇ ਦੋ ਮਹੀਨੇ ਬੰਦਾ ਤਾਂ ਜਾਂਦਾ ਜੇ ਬੰਦੇ ਨੂੰ ਕੋਈ ਉਹਨੂੰ ਫਰਕ ਪਊਗਾ।
ਹੂੰ
ਇੱਥੇ ਛੇ ਛੇ ਮਹੀਨੇ, ਪੰਜ ਪੰਜ ਮਹੀਨੇ ਜਿਹੜੇ ਦਵਾਈ ਖਾਂਦੇ ਮਰੀਜ਼ ਆਮ ਮਿਲਣਗੇ ਤੁਹਾਨੂੰ। ਜੇ ਉਹਨਾਂ ਦੀ ਜ਼ਿੰਦਗੀ 'ਚ ਕੁਝ ਚੇਂਜਿੰਗ ਆਇਆ ਤਾਂ ਹੀ ਆਇਆਗਾ ਨਾ।
ਮਤਲਬ ਐਵੇਂ ਆ ਕਿ ਜਿਹੜੇ ਜੇ ਉਹ ਅੱਠ ਮਹੀਨੇ ਲਗਾ ਵੀ ਰਹੇ ਨੇ ਤੇ ਉਹ ਹਮੇਸ਼ਾ ਲਈ ਠੀਕ ਵੀ ਹੋ ਰਹੇ ਨੇ, ਕਿ ਬਈ ਜੜੋਂ ਚੀਜ਼ਾਂ ਜਿਹੜੀਆਂ ਨੇ ਉਹ ਠੀਕ ਹੋ ਰਹੀਆਂ ਨੇ।
ਬਿਲਕੁਲ ਬਿਲਕੁਲ, ਉਹਨਾਂ ਦਾ ਆਯੁਰਵੈਦਿਕ ਦਵਾਈ ਜੇ ਕੋਈ ਛੇ ਅੱਠ ਮਹੀਨੇ ਮੰਨ ਲਓ ਮਿਹਨਤ ਕਰਦਾ ਗਾ ਜਾਂ ਸਾਡੇ 'ਤੇ ਭਰੋਸਾ ਰੱਖਦਾ ਗਾ ਜਾਂ ਆਪਣੇ ਪਰਹੇਜ਼ ਕਰਦਾ ਗਾ, ਤਾਂ ਆਉਣ ਵਾਲੇ ਸਮੇਂ ਵਿੱਚ ਉਹਦਾ ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਵੀ ਛੁੱਟ ਜਾਂਦਾ, ਠੀਕ ਹੈ ਨਾ।
ਹਾਂ।
ਇਹ ਨਹੀਂ ਹੈਗਾ ਵੀ ਉਹਦੀ ਮਿਹਨਤ ਨੂੰ ਰੱਬ ਫਲ ਦਿੰਦਾ ਹੀ ਦਿੰਦਾ ਗਾ।
ਵੈਸੇ ਮੈਨੂੰ ਇੱਕ ਚੀਜ਼ ਦੱਸੋ ਕਿ ਅ, ਕਿਹੋ ਜਿਹੇ ਮਰੀਜ਼ ਜ਼ਿਆਦਾ ਅਸਰ ਕਰਦੇ ਆ ਇੱਥੇ ਜਾਂ ਕਿਹੋ ਜਿਹੇ ਮਰੀਜ਼ ਜ਼ਿਆਦਾ ਠੀਕ ਹੋ ਰਹੇ ਨੇ? ਕਿ ਨੌ ਤੋਂ ਲੈ ਕੇ ਸਿਰ ਤੱਕ ਦੀਆਂ ਸਾਰੀਆਂ ਬਿਮਾਰੀਆਂ ਦਾ ਹੱਲ ਹੈ?
ਦੇਖੋ, ਹਰ ਬਿਮਾਰੀ ਦਾ ਆਯੁਰਵੈਦਿਕ 'ਚ ਇਲਾਜ ਆ, ਪਰ ਕੁਦਰਤ ਵੱਲੋਂ ਹਾਰਟ ਦੇ ਮਰੀਜ਼ ਜ਼ਿਆਦਾ ਨੇ ਆਪਣੇ ਕੋਲੋਂ, ਠੀਕ ਹੈ।
ਹੂੰ ਹੂੰ
ਪਰ ਹਰ ਮਰੀਜ਼ ਦਾ ਹੱਲ ਨਹੀਂ ਕਰ ਸਕਦੇ ਅਸੀਂ। ਜੇ ਅਸੀਂ ਪਹਿਲਾਂ ਹੀ ਡਾਕਟਰ ਸਾਹਿਬਾਂ ਨੂੰ ਕਿਹਾ ਹੋਇਆ ਗਾ ਵੀ ਜਿਹੜੇ ਰਿਪੋਰਟਾਂ ਚੈੱਕ ਕਰਦੇ ਨੇ, ਜਿਹੜਾ ਮਰੀਜ਼ ਸਾਡੀ ਸਮਝ ਤੋਂ ਬਾਹਰ ਹੁੰਦਾ, ਅੱਜ ਵੀ ਦੋ ਮਰੀਜ਼ ਸਵੇਰੇ ਮੋੜੇ ਆ
ਹੂੰ
ਜਿਨ੍ਹਾਂ ਦਾ ਹੱਲ ਨਹੀਂ ਕਰ ਸਕਦੇ ਸੀ, ਅਸੀਂ ਉਹਨਾਂ ਨੂੰ ਵਾਪਸ ਭੇਜਿਆ। ਉਹ ਜਿੱਥੇ ਵੀ ਇਲਾਜ ਕਰਾਉਣਾ ਚਾਹਣਗੇ ਉੱਥੋਂ ਕਰਾ ਲੈਣਾ, ਅਸੀਂ ਕਿਸੇ ਕੋਲੇ ਨਹੀਂ ਭੇਜਦੇ, ਠੀਕ ਹੈ ਨਾ। ਬਾਕੀ ਜਿਹੜਾ ਸਾਡੀ ਸਮਝ ਆਊਗਾ ਉਹਦਾ ਇਲਾਜ ਕਰਦੇ ਹਾਂ, ਜਿਹੜਾ ਨਹੀਂ ਸਮਝ ਆਊਗਾ ਉਹਨੂੰ ਵਾਪਸ ਭੇਜਾਂਗੇ।
ਕਿ ਮਤਲਬ ਜੇਕਰ ਕਿਸੇ ਨੂੰ ਕੋਈ ਬਿਮਾਰੀ ਆ ਤਾਂ ਇੱਕ ਵਾਰ ਕੰਟੈਕਟ ਜ਼ਰੂਰ ਕਰੇ, ਆਪਣੀ ਬਿਮਾਰੀ ਦਿਖਾਉਣ ਜ਼ਰੂਰ ਆਵੇ।
ਬਿਲਕੁਲ, ਅਸੀਂ ਕਹਿੰਦੇ ਹਾਂ ਕਿ ਵੀ ਹਰ ਬਿਮਾਰੀ ਦਾ ਆਯੁਰਵੈਦਿਕ ਦੇ ਵਿੱਚ ਹੱਲ ਹੈ। ਗਠੀਆ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਅਸਥਮਾ, ਲੀਵਰ, ਪੇਟ, ਕਿਡਨੀ, ਹਰ ਮਰੀਜ਼ ਦਾ ਹੱਲ ਹੈ।
ਹੂੰ
ਪਰ ਉਹਦੀਆਂ ਰਿਪੋ ਅਕੋਰਡਿੰਗ ਟੂ ਕੰਡੀਸ਼ਨ ਉਹਦੀਆਂ ਰਿਪੋਰਟਾਂ ਦੇਖ ਕੇ ਪਤਾ ਲੱਗਦਾ ਵੀ ਅਸੀਂ ਡਾਇਗਨੋਜ਼ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ।
ਹੂੰ
ਜੇ ਕਰ ਸਕਦੇ ਹਾਂ ਤਾਂ ਜ਼ਰੂਰ ਕਰਾਂਗੇ, ਜੇ ਨਹੀਂ ਹੋਊਗਾ ਤਾਂ ਅਸੀਂ ਜਵਾਬ ਦੇਵਾਂਗੇ।
ਮੈਂ ਅ, ਬਾਹਰ ਜਿਨ੍ਹਾਂ ਕੋਲ ਨਾ ਸਲਿੱਪ ਪਈ ਆ, ਕਿਸੇ ਸਲਿੱਪ ਤੇ ਇੱਕ ਸੌ ਪੱਚੀ ਨੰਬਰ ਲਿਖਿਆ ਹੋਇਆ, ਕਿਸੇ ਦੇ ਸਲਿੱਪ ਤੇ ਦੋ ਸੌ ਨੰਬਰ ਲਿਖਿਆ ਹੋਇਆ ਹੈ। ਇੰਨੇ ਮਰੀਜ਼ ਇੱਕ ਦਿਨ 'ਚ ਹੈਂਡਲ ਕਰਨੇ ਔਖੇ ਹੁੰਦੇ ਆ।
ਤੁਸੀਂ ਬਾਹਰ ਖੜ੍ਹਦੇ ਹੋ, ਕਿਸੇ ਨੂੰ ਦੋ ਮਿੰਟ ਤੋਂ ਇੱਕ ਮਿੰਟ ਤੋਂ ਵੱਧ ਦਿੱਤੇ ਹੈਗੇ, ਹੈ ਨਾ।
ਹੂੰ
ਇਹੀ ਕਾਰਨ ਆ ਵੀ ਚਲੋ ਇਹ ਪੁਰਾਣੇ ਹੁੰਦੇ ਨੇ, ਠੀਕ ਹੋਏ ਹੁੰਦੇ ਨੇ। ਕੋਈ ਮਰੀਜ਼ ਹੁੰਦਾ ਜਿਹਨੂੰ ਦੋ ਚਾਰ ਮਿੰਟ ਲਾਉਣੇ ਵੀ ਪੈ ਜਾਂਦੇ ਨੇ, ਉਹ ਡਾਕਟਰ ਸਾਹਿਬ ਇੱਧਰ ਲਾ ਲੈਂਦੇ ਨੇ, ਮੈਂ ਪੁਰਾਣੇ ਮਰੀਜ਼ ਭੁਗਤਾਈ ਜਾਂਦਾ।
ਹਾਂ।
ਠੀਕ ਹੈ, ਇਸ ਲਈ ਦੋ ਬੰਦੇ ਬਿਠਾਈ ਦੇ ਆ ਤਾਂ ਕਿ ਟਾਈਮ ਨਾ ਜ਼ਿਆਦਾ ਲੱਗੇ।
ਹੂੰ, ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ। ਮੈਂ ਇੱਕ ਵਾਰ ਦਿਖਾਉਂਗੀ ਕਿ ਦੇਖੋ ਅ, ਜਿਹੜੇ ਕਿਉਂਕਿ ਅਸੀਂ ਅ, ਜਦੋਂ ਬਹੁਤ ਪੰਜਾਬ 'ਚ ਇਹਨਾਂ ਦੀ ਹੈ ਕਿ ਬਈ ਪੰਜਾਬ ਦੇ ਵਿੱਚ ਬਹੁਤ ਸੋਹਣਾ ਕੰਮ ਕਰ ਰਹੇ ਨੇ ਕਾੜੇ ਵਾਲੇ ਵੈਦ, ਕਾੜੇ ਵਾਲੇ ਵੈਦ ਦੇ ਨਾਮ ਤੋਂ ਇਹ ਮਸ਼ਹੂਰ ਹੋ ਰਹੇ ਨੇ, ਪੰਜਾਬ ਦੇ ਵਿੱਚ ਖੂਬ ਚਰਚਾ ਇਹਨਾਂ ਦੀ ਛਿੜੀ ਹੋਈ ਹੈ। ਸੋ ਸਾਨੂੰ ਲੱਗਾ ਕਿ ਹਾਂ, ਸਾਨੂੰ ਵੀ ਆਪਣੇ ਵੀਵਰਸ ਜਿਹੜੇ ਨੇ, ਕਿਉਂਕਿ ਬਹੁਤ ਵਾਰ ਸਾਨੂੰ ਕਮੈਂਟ ਆਉਂਦੇ ਨੇ ਕਿ ਤੁਸੀਂ ਅਜਿਹੇ ਕੁਝ ਵੈਦ ਨਾਲ ਮਿਲਾਓ ਜਾਂ ਅਜਿਹੇ ਕਿਸੇ ਡਾਕਟਰ ਨੂੰ ਮਿਲਾਓ ਜੋ ਸੱਚੀ ਮੁੱਚੀ ਠੀਕ ਕਰਦੇ ਨੇ। ਸੋ ਸਾਨੂੰ ਲੱਗਾ ਕਿ ਲੋਕਾਂ ਦੀ ਫਰਮਾਇਸ਼ ਤੇ ਵੀ ਇੱਕ ਅਜਿਹੇ ਵੈਦ ਬਾਰੇ ਜ਼ਰੂਰ ਲੋਕਾਂ ਨੂੰ ਦੱਸੀਏ ਜਿਹੜੇ ਇਸ ਸਮੇਂ ਚੰਗਾ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ। ਸੋ ਆਪਣੀ ਰਿਸਪੌਂਸਿਬਿਲਟੀ ਅਸੀਂ ਸਮਝੀ ਹੈ, ਤੁਹਾਨੂੰ ਇਹਨਾਂ ਨਾਲ ਗੱਲਬਾਤ ਕਰਵਾਈ ਹੈ। ਜੇਕਰ ਤੁਹਾਨੂੰ ਕੋਈ ਵੀ ਸਮੱਸਿਆ ਹੈ, ਤੁਸੀਂ ਇੱਕ ਵਾਰ ਸਕਰੀਨ ਤੇ ਜਿਹੜਾ ਨੰਬਰ ਦਿੱਤਾ ਹੋਇਆ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਹੋ ਸਕਦਾ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਵੀ ਇਹਨਾਂ ਦਾ ਬ੍ਰਾਂਚ ਹੋਵੇ, ਤੁਹਾਡੇ ਨਜ਼ਦੀਕ ਵੀ ਹੋਵੇ, ਤੁਹਾਡੇ ਤੋਂ ਦੂਰ ਵੀ ਹੋਵੇ, ਪਰ ਤੁਸੀਂ ਇੱਕ ਵਾਰ ਫੋਨ ਕਰਕੇ ਆਪਣੀ ਗੱਲਬਾਤ ਜਿਹੜੀ ਹੈ ਇਹਨਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ।